PUNJAB LIVE 88 channel ਤੇ ਤੁਹਾਡਾ ਸਵਾਗਤ ਆ। ਦੋਸਤੋ, ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪਿੰਡ ਸੰਧਵਾਂ ਵਿਖੇ ਬਾਬਾ ਕਾਲਾ ਮਹਿਰ ਦੇ ਸਥਾਨ ਤੇ ਸੰਧੂ ਬਰਾਦਰੀ ਦਾ ਸਾਲਾਨਾ ਧਾਰਮਿਕ ਸਮਾਗਮ ਬੜੀ ਸ਼ਰਧਾ, ਭਾਵਨਾ, ਸਤਿਕਾਰ ਅਤੇ ਉਤਸ਼ਾਹ ਨਾਲ ਮਨਾਇਆ ਗਿਆ, ਜਿਸ ਦੌਰਾਨ ਪਰਸੋਂ ਰੋਜ਼ ਤੋਂ ਰੱਖੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਉਪਰੰਤ ਵੱਖ-ਵੱਖ ਕੀਰਤਨੀ, ਕਵੀਸ਼ਰੀ, ਕਥਾਵਾਚਕ ਜਥਿਆਂ ਨੇ ਇਲਾਹੀ ਬਾਣੀ ਨਾਲ ਸੰਗਤਾਂ ਨੂੰ ਨਿਹਾਲ ਕੀਤਾ ਅਤੇ ਬਾਬਾ ਕਾਲਾ ਮਹਿਰ ਜੀ ਦੇ ਇਤਿਹਾਸ ਬਾਰੇ ਜਾਣੂ ਕਰਵਾਇਆ ਗਿਆ। ਇਸ ਮੌਕੇ ਤੇ ਬਾਬਾ ਕਾਲਾ ਮਹਿਰ ਕਮੇਟੀ ਦੇ ਪ੍ਰਧਾਨ ਸਤਨਾਮ ਸਿੰਘ ਸੱਤਾ ਸੰਧੂ, ਆਮ ਆਦਮੀ ਪਾਰਟੀ ਯੂਥ ਵਿੰਗ ਹਲਕਾ ਕਾਦੀਆਂ ਕੋਆਰਡੀਨੇਟਰ ਪ੍ਰਧਾਨ ਗੁਰਦੀਪ ਸਿੰਘ ਉਰਫ ਦੀਪ ਸੰਧੂ ਨੇ ਦੱਸਿਆ ਕਿ ਸੰਧੂ ਬਰਾਦਰੀ ਵੱਲੋਂ ਹਰ ਸਾਲ 30 ਅਕਤੂਬਰ ਨੂੰ ਵੱਡੇ ਪੱਧਰ ਤੇ ਧਾਰਮਿਕ ਸਮਾਗਮ ਕਰਵਾਇਆ ਜਾਂਦਾ ਹੈ, ਜਿਸ ਵਿੱਚ ਸੰਧੂ ਬਰਾਦਰੀ ਸਮੇਤ ਇਲਾਕੇ ਦੀਆਂ ਸੰਗਤਾਂ ਹੁੰਮ ਹੁਮਾ ਕੇ ਸੇਵਾ ਕਰਕੇ ਬਾਬਾ ਕਾਲਾ ਮਹਿਰ ਜੀ ਦਾ ਅਸ਼ੀਰਵਾਦ ਪ੍ਰਾਪਤ ਕਰਦੀਆਂ ਹਨ। ਇਸ ਮੌਕੇ ਤੇ ਪ੍ਰਬੰਧਕਾਂ ਵੱਲੋਂ ਸਮਾਗਮ 'ਚ ਸਹਿਯੋਗ ਕਰਨ ਵਾਲੇ ਸਹਿਯੋਗੀਆਂ, ਭਾਗ ਲੈਣ ਵਾਲੇ ਬੱਚਿਆਂ ਅਤੇ ਸੇਵਾ ਨਿਭਾਉਣ ਵਾਲੇ ਸੇਵਾਦਾਰਾਂ ਨੂੰ ਸਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ, ਜਦਕਿ ਬੱਚਿਆਂ ਨੂੰ ਯਾਦਗਾਰੀ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਆਏ ਜਥਿਆਂ ਦਾ ਮਾਣ ਸਤਿਕਾਰ ਕੀਤਾ ਗਿਆ। ਇਸ ਮੌਕੇ ਤੇ ਪ੍ਰਧਾਨ ਸਤਨਾਮ ਸਿੰਘ ਸੱਤਾ ਸੰਧੂ, ਯੂਥ ਪ੍ਰਧਾਨ ਗੁਰਦੀਪ ਸਿੰਘ ਉਰਫ ਦੀਪ ਸੰਧੂ ਤੋਂ ਇਲਾਵਾ ਸਰਦਾਰ ਜੋਗਿੰਦਰ ਸਿੰਘ ਸੰਧੂ, ਸਾਬਕਾ ਸਰਪੰਚ ਹਰਦੇਵ ਸਿੰਘ ਦੇਬੀ, ਬਾਬਾ ਨੱਥਾ ਸਿੰਘ, ਹਰਪਾਲ ਸਿੰਘ ਸੰਧੂ, ਜੁਗਰਾਜ ਸਿੰਘ ਰਾਜਾ, ਲਖਵਿੰਦਰ ਸਿੰਘ ਸੰਧੂ ਮਾਸਟਰ, ਦਲਵਿੰਦਰ ਸਿੰਘ ਸੰਧੂ, ਬਲਵਿੰਦਰ ਸਿੰਘ ਸੰਧੂ, ਗੁਰਮੁਖ ਸਿੰਘ ਸੰਧੂ, ਰਵਿੰਦਰ ਸਿੰਘ ਸੰਧੂ, ਬਲਜੋਤ ਸਿੰਘ ਸੰਧੂ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ। ਆਓ ਤੁਹਾਨੂੰ ਦਿਖਾਉਂਦੇ ਹਾਂ ਸਮਾਗਮ ਦੀਆਂ ਕੁਝ ਲਾਈਵ ਤਸਵੀਰਾਂ, ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਇਹ ਜਿਹੜਾ ਪਿੰਡ ਸੰਧਵਾਂ ਵਿਖੇ ਸਮਾਗਮ ਮਨਾਇਆ ਗਿਆ, ਇਹਦੇ ਸੰਬੰਧ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੀ ਸਾਡੇ ਪਿੰਡ ਸੰਧਵਾਂ ਦੇ ਵਿੱਚ ਸੰਧੂਆਂ ਦੇ ਜਠੇਰੇ ਬਾਬਾ ਕਾਲਾ ਮਹਿਰ ਸਾਹਿਬ ਜੀ ਦਾ ਸਾਲਾਨਾ ਜੋੜ ਮੇਲਾ ਮਨਾਇਆ ਗਿਆ ਹੈ, ਜੋ ਕਿ ਅੱਜ ਨੌਵਾਂ ਸਾਲਾਨਾ ਜੋੜ ਮੇਲਾ ਮਨਾਇਆ ਗਿਆ। ਇਹਦੇ ਵਿੱਚ 10 ਰਾਗੀ ਜਥੇ ਆਏ ਸੀਗੇ, ਜੋ ਕਿ ਸੰਗਤਾਂ ਦੇ ਸਹਿਯੋਗ ਨਾਲ, ਪਿੰਡ ਸੰਧਵਾਂ ਦੀ ਸੰਗਤਾਂ ਦੇ ਸਹਿਯੋਗ ਔਰ ਲਾਗਲੇ ਪਿੰਡਾਂ ਦੇ ਸੰਗਤਾਂ ਦੇ ਸਹਿਯੋਗ ਨਾਲ ਹਰ ਸਾਲ ਮਨਾਇਆ ਜਾਂਦਾ ਹੈ। ਔਰ ਬੜੀ ਮਹਾਰਾਜ ਦੀ ਕਿਰਪਾ ਹੋਈ ਕਿ ਬਹੁਤ ਹੀ ਭਰਵਾਂ ਮੇਲਾ ਐਤਕੀ ਕਰਾਇਆ ਗਿਆ ਹੈ। ਬਾਬਾ ਕਾਲਾ ਮਹਿਰ ਸਾਹਿਬ ਜੀ ਦੀ ਕਮੇਟੀ, ਬਾਬਾ ਕਾਲਾ ਮਹਿਰ ਸਾਹਿਬ ਜੀ ਦੇ ਪ੍ਰਧਾਨ ਔਰ ਕਮੇਟੀ ਦੇ ਸਹਿਯੋਗ ਨਾਲ ਔਰ ਸਾਰੇ ਯੂਥ ਦੇ ਸਹਿਯੋਗ ਨਾਲ।
ਸੋ ਆਸ ਕਰਦੇ ਕਿ ਅੱਗੇ ਆਉਣ ਵਾਲੇ ਮੇਲੇ ਜਿਹੜੇ ਆ ਬਾਬਾ ਕਾਲਾ ਮਹਿਰ ਸਾਹਿਬ ਜੀ ਦੇ, ਉਹ ਇਸ ਤੋਂ ਵੱਧ ਚੜ੍ਹ ਕੇ ਜਿਹੜਾ ਵਾ ਸੰਗਤਾਂ ਮਨਾਉਣਗੀਆਂ ਔਰ ਵੱਧ ਚੜ੍ਹ ਕੇ ਸਹਿਯੋਗ ਪਾਉਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ।
ਇਹ ਜੀ ਸਾਡੇ ਸੰਧੂਆਂ ਦੇ ਜਠੇਰੇ ਆ ਜੀ। ਸਾਡਾ ਪਿੰਡ ਸੰਧਵਾਂ ਵਾ, ਜ਼ਿਲ੍ਹਾ ਗੁਰਦਾਸਪੁਰ। ਇਹ ਸਾਡੇ ਸੰਧੂਆਂ ਦੇ ਜਠੇਰੇ ਨੇ, ਸਾਡੇ ਵੱਡੇ ਵਡੇਰੇ ਨੇ। ਇਹ ਤਕਰੀਬਨ 11ਵਾਂ 12ਵਾਂ ਸਮਾਗਮ ਆ ਜੀ। ਇਹ ਸਾਡਾ ਐਸਾ ਸਮਾਗਮ ਹੈ, ਐਸੇ ਸਾਡੇ ਰਹਿਬਰ ਨੇ, ਸਾਡੇ ਸੰਧੂਆਂ ਦੇ ਵੱਡੇ ਵਡੇਰੇ ਨੇ। ਇੱਥੇ ਜੋ ਮੰਗ ਲਓ ਜੀ ਮਿਲ ਜਾਂਦਾ। ਮੱਸਿਆ ਤੇ ਸਾਡੇ ਇੱਥੇ ਮੱਸਿਆ ਬਹੁਤ ਲੱਗਦੀ ਹੈ। ਇਹ ਸਥਾਨ ਇੱਦਾਂ ਦਾ ਸਥਾਨ ਆ ਜੀ, ਇੱਥੇ ਦੁੱਧ ਮਿਲਦਾ, ਪੁੱਤ ਮਿਲਦਾ, ਰਾਜ ਮਿਲਦਾ, ਭਾਗ ਮਿਲਦਾ, ਜਗੀਰਾਂ ਮਿਲਦੀਆਂ ਨੇ। ਅਖੰਡ ਪਾਠ ਸਾਹਿਬ ਪਰਸੋਂ ਤੋਂ ਆਰੰਭ ਹੋਏ, ਅੱਜ ਭੋਗ ਪਏ। ਅੱਜ ਸਵੇਰੇ ਇੱਥੇ ਸ਼ੇਸ਼ਨਾਗ ਦੇ ਦਰਸ਼ਨ ਵੀ ਸੰਗਤਾਂ ਨੇ ਕੀਤੇ। ਅੱਜ ਸਵੇਰੇ ਆਣ ਕੇ ਸੰਗਤਾਂ ਨੂੰ ਦਰਸ਼ਨ ਵੀ ਉਹਨਾਂ ਨੇ ਦਿੱਤੇ, ਜਿਨ੍ਹਾਂ ਨੇ ਵੇਖਿਆ ਉਹਨਾਂ ਨੇ ਵੇਖਿਆ, ਕਿਉਂਕਿ ਇਹ ਦਰਬਾਰ ਹੀ ਆਖਰ ਸਾਰੇ ਜਦੋਂ ਮੱਝਾਂ ਸੂੰਦੀਆਂ ਨੇ ਸਾਡੀਆਂ, ਜਿੰਨਾ ਚਿਰ ਅਸੀਂ ਪਹਿਲੀਆਂ ਧਾਰਾਂ ਇੱਥੇ ਆਣ ਕੇ ਬਾਬਾ ਜੀ ਦੇ ਦਰਬਾਰ ਤੇ ਨਹੀਂ ਚਾੜ੍ਹਦੇ, ਓਨਾ ਚਿਰ ਅਸੀਂ ਦੁੱਧ ਨੂੰ ਜੂਠਾ ਨਹੀਂ ਕਰਦੇ ਜੀ। ਸਾਡੇ ਵੱਡੇ ਵਡੇਰੇ ਨੇ, ਹਰ ਸਾਲ ਸਮਾਗਮ ਮਨਾਉਂਦੇ ਆ। ਬੜੀ ਬੜੀ ਦੂਰ ਤੋਂ ਸੰਗਤਾਂ, ਸੰਧੂ ਇੱਥੇ ਬੜੀ ਬੜੀ ਦੂਰ ਤੋਂ ਆਉਂਦੇ ਨੇ। ਸਾਡੇ ਲਾਗੇ ਕਲਿਆਣਪੁਰ ਸੰਧਵਾਂ, ਇਹ ਰਲ ਕੇ ਸਾਰੇ ਮਨਾਉਂਦੇ, ਬਧੇਸ਼ੇ, ਕਲਿਆਣਪੁਰ, ਸੰਧਵਾਂ। ਇਹ ਸਾਡੇ ਵੀ ਫੌਜੀ ਸਾਹਿਬ ਨੇ, ਲਸ਼ਕਰ ਸਾਹਿਬ, ਇਹਨਾਂ ਦੇ ਭਾਈ ਸਾਹਿਬ ਨੇ, ਨਾਲ ਰਿਸ਼ਤੇਦਾਰ ਨੇ। ਕਹਿਣ ਤੋਂ ਮੁਰਾਦ ਕਿ ਬੜੇ ਬੜੇ ਦੂਰ ਤੋਂ ਇੱਥੇ ਸੰਗਤਾਂ ਆਉਂਦੀਆਂ ਨੇ, ਮੂੰਹੋਂ ਮੰਗੀਆਂ ਮੁਰਾਦਾਂ ਪ੍ਰਾਪਤ ਕਰਦੀਆਂ ਨੇ। ਜਿਹੜਾ ਇੱਕ ਮਨ ਤੇ ਇੱਕ ਚਿੱਤ ਨਾਲ ਇੱਥੇ ਆਣ ਕੇ ਅਰਦਾਸ ਬੇਨਤੀ ਕਰਦਾ ਜੀ, ਉਹਦੀ ਅਰਦਾਸ ਬੇਨਤੀ ਐਨ ਪੂਰੀ ਹੋ ਜਾਂਦੀ ਹੈ। ਬੜੀ ਮਾਲਕ ਦੀ ਰਹਿਮਤ ਹੈ ਤੇ ਹਰ ਸਾਲ ਇਸੇ ਤਰੀਕ ਤੇ ਇਸੇ ਦਿਨ ਸਮਾਗਮ ਮਨਾਏ ਜਾਂਦੇ ਨੇ। ਤੇ ਇੱਕ ਖੁਸ਼ੀ ਦੀ ਗੱਲ ਇਹ ਹੈ ਕਿ ਸਾਰੇ ਪ੍ਰੋਗਰਾਮ ਵਿੱਚ, ਸਾਰਾ ਪ੍ਰੋਗਰਾਮ ਸਾਡਾ ਧਾਰਮਿਕ ਹੁੰਦਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅਖੰਡ ਪਾਠ ਸਾਹਿਬ ਆਰੰਭ ਹੁੰਦੇ ਨੇ, ਭੋਗ ਪੈਂਦੇ ਨੇ, ਬਾਅਦ ਵਿੱਚ ਬੜੇ ਬੜੇ ਸੋਹਣੇ ਜਥੇ, ਬੜੇ ਬੜੇ ਸੋਹਣੇ ਬੁਲਾਰੇ ਆਣ ਕੇ ਸੇਵਾ ਕਰਦੇ ਨੇ। ਇਸ ਨਗਰ ਦਾ ਬਹੁਤ ਧੰਨਵਾਦ, ਤੁਹਾਡਾ ਪ੍ਰਬੰਧਕਾਂ ਦਾ ਬੜਾ ਧੰਨਵਾਦ, ਪ੍ਰੈਸ ਰਿਪੋਰਟਰ ਦਾ ਧੰਨਵਾਦ। ਇਹ ਸਾਡੇ ਸੰਧੂ ਸਾਹਿਬ ਨੇ, ਇਹ ਵੀ ਬਾਬਾ ਜੀ ਨੂੰ ਬੜੇ ਮੰਨਦੇ ਨੇ, ਪ੍ਰੈਸ ਰਿਪੋਰਟਰ ਨੇ ਸਰਦਾਰ ਦਲਜਿੰਦਰ ਸਿੰਘ ਜੀ ਮਾਸਟਰ ਸਾਹਿਬ, ਇਹਨਾਂ ਦੀ ਬੜੀ ਬਖਸ਼ਿਸ਼, ਥੋੜ੍ਹੇ ਦਿਨ ਤੋਂ ਢਿੱਲੇ ਸੀ, ਅਰਦਾਸ ਬੇਨਤੀ ਕੀਤੀ ਕਿ ਬਾਬਾ ਜੀ ਤੁਹਾਡੇ ਦਰਬਾਰ ਤੇ ਆਉਣਾ ਵਾ, ਮੈਨੂੰ ਤੰਦਰੁਸਤੀ ਦਿਓ। ਇਹ ਤਕਰੀਬਨ ਮੇਰੇ ਬਾਅਦ ਸਾਡਾ ਡੇਢ ਦੋਵਾਂ ਮਹੀਨਿਆਂ ਬਾਅਦ ਮੰਜੀ ਤੋਂ ਉੱਠੇ ਤੇ ਅੱਜ ਆਪ ਤੁਰ ਕੇ ਆਣ ਕੇ ਮਹਾਰਾਜ ਦੇ ਦਰਸ਼ਨ ਕੀਤੇ ਨੇ। ਇਹ ਸਥਾਨ ਐਸਾ ਸਥਾਨ ਹੈ, ਇੱਥੇ ਜੋ ਮੰਗ ਲਓ, ਇੱਕ ਮਨ ਹੋ ਕੇ, ਇੱਕ ਚਿੱਤ ਹੋ ਕੇ ਦੁੱਧ ਮੰਗ ਲਓ, ਪੁੱਤ ਮੰਗ ਲਓ, ਰਾਜ ਮੰਗ ਲਓ, ਭਾਗ ਮੰਗ ਲਓ, ਜਗੀਰਾਂ ਮੰਗ ਲਓ, ਸਭ ਕੁਝ ਮਿਲਦਾ। ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੇ। ਸਾਧੂ ਹੁੰਦੇ ਨਿਆਰੇ ਨੇ ਜੱਗ ਨਾਲੋਂ, ਸਾਧੂ ਡੁੱਬਦਿਆਂ ਦੇ ਬੇੜੇ ਤਾਰ ਦਿੰਦੇ, ਸਾਧੂ ਜਿਹਦੇ ਤੇ ਹੋਣ ਦਿਆਲ ਪੂਰੇ, ਦੁੱਧ ਪੁੱਤ ਤੇ ਪਦਮਣੀ ਨਾਰ ਦਿੰਦੇ। ਸਾਧੂ ਫਲ ਲਾਉਂਦੇ ਉਹਨਾਂ ਬੂਟਿਆਂ ਨੂੰ, ਕੰਢੇ ਮੁੜ ਤੋਂ ਜਿਹੜੇ ਨਿਖਾਰ ਦਿੰਦੇ, ਬਲੀ ਸਿੰਘਾਂ ਕੀ ਸ਼ੇਰ ਉਚਾਰਨ ਨੇ, ਸਾਧੂ ਡੁੱਬਦਿਆਂ ਦੇ ਬੇੜੇ ਤਾਰ ਦਿੰਦੇ। ਜਿਹੜਾ ਮਨ ਤੇ ਚਿੱਤ ਨਾਲ ਆਵੇ, ਉਹਦੀ ਆਸਾਂ ਤੇ ਮੁਰਾਦਾਂ ਪੂਰੀ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।